ਹਾਂਜੀ ਕੀ ਨਾਮ ਤੇ ਮੇਰਾ ਨਾਮ ਅਮਰਜੀਤ ਕੌਰ ਜੀ ਸਾਹਬ ਦਾ ਸਰਪੰਚ ਅਮਰਜੀਤ ਕੌਰ ਜੀ ਕੀ ਗੱਲ ਹੋਈ ਆ ਜੀ ਪਿੰਡ ਵਿੱਚ ਮੋਬਾਈਲ ਗੱਲ ਜੀ ਕੋਈ ਪਤਾ ਨਹੀਂ ਲੱਗਿਆ ਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਵੰਦ ਤੇ ਅੰਦੇ ਪਈ ਉੱਥੇ ਅੱਗ ਲੱਗੀ ਅਰਜਾ ਕਿ ਮੈਂ ਬਹੁਤ ਪਿੰਡ ਵਿੱਚ ਵੀ ਰੌਲਾ ਪਾਇਆ ਤੇ ਨਿਕਲੋ ਵੇ ਉਹਨਾਂ ਦੇ ਆਕ ਕਾਨ ਦੇ ਅੱਗ ਲੱਗ ਗਈ ਆਪ ਤੇ ਸਾਨੂੰ ਦੇਖ ਹੋਈ ਪੀ ਸਿਲੰਡਰ ਫਟ ਗਿਆ ਕਿ ਸਿਲੰਡਰ ਕਿਤੇ ਫਟ ਗਿਆ ਵਾ ਤਾਂ ਕਿ ਲੱਗ ਜਦੋਂ ਮੁੜ ਕੇ ਇੱਥੇ ਆਏ ਤੇ ਫਿਰ ਇੱਥੇ ਤੇ ਪੰਜ ਚਾਰ ਬੰਦੇ ਨਾਲ ਇਹ ਬੀਬੀ ਵੀ ਕਾਰਵਾਈ ਵੀ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਛੱਡਦੇ ਉਹਦਾ ਸਾਨੂੰ ਕੋਈ ਪਿੰਡ ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ ਕਿ ਉਹ ਹੀ ਕੋਈ ਇੱਥੇ ਕਿਰਾਏ ਦੇ ਵੀ ਰਹਿੰਦਾ ਕਿ ਨਹੀਂ ਰਹਿੰਦਾ ਜਿਹੜੇ ਇੱਥੇ ਗਵਾਨ ਚ ਰਹਿੰਦੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਪਟਾਕੇ ਬੰਦਦੇ ਆ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਏ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਨਹੀਂ ਜੀ ਉਹਨਾਂ ਉਹਦਾ ਮੁੰਡਾ ਬਾਹਰ ਜਾਂਦਾ ਸੀ ਬਜ਼ੁਰਗ ਜਿਹੜਾ ਉਹ ਵਿਚਾਰੇ ਦਾ ਦਿਲ ਹੀ ਲਾਈ ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜ਼ਰਿਆ ਸੀ ਤੇ ਤੁਹਾਨੂੰ ਪਤਾ ਹੀ ਅੱਜ ਕੱਲ ਵੀ ਬੀਬੀਆਂ ਘਟ ਬਾਦੀ ਸੌਰਿਆਂ ਜੇ ਠਾਣੀਆਂ ਜੇ ਠਾਣ ਕੇ ਮੰਨਦੀਆਂ ਜਦੋਂ ਆਪਣੇ ਵੱਖੋ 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 ਇਹਦੇ ਨੂੰ ਬਾਹਰ ਚੇਰ ਹੋ ਗਿਆ ਵੱਖੋ ਵੱਖਰ ਹੋ ਜਾਣ ਇਹ ਰਹਿੰਦੀ ਸ਼ਹਿਰੀ ਰਹਿੰਦੀ ਆ ਔਰਲੇ ਬਨੇ ਮਹੱਲੇ ਚ ਸ਼ਹਿਰ ਰਹਿੰਦੀ ਤੇ ਬਾਬਾ 6-7 ਸਾਲ ਸ਼ਹਿਰ ਰਹਿੰਦੇ ਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਇਆ ਦਾ ਸਸਕਾਰ ਕੀਤਾ ਉਦੋਂ ਬਾਅਦ ਆਹੀ ਧੋ ਭੋਗ ਤਾਂ ਮੁਰਤੇ ਬਾਅਦ ਚਲੇ ਆਏ ਨਾ ਪਤਾ ਹੈ ਕਿ ਹੁਣ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ ਹੈ ਇਹ ਸ਼ਹਿਰ ਜਿਵੇਂ ਗਵਾਂਡੀਆਂ ਦੇ ਇਕੰਦ ਨਾ ਕੰਦ ਸਾਂਝੀ ਆ ਜੇ ਬਾਈ ਦਾ ਵੇਲ ਗਵਾਂਡੀਆਂ ਦਾ ਨੁਕਸਾਨ ਹੋ ਜਾਂਦਾ ਹੋ ਜਾਂਦਾ ਅਸੀਂ ਦੱਗੇ ਨਹੀਂ ਰੱਬ ਉਹਨੂੰ ਘਰ ਹੈ ਨਹੀਂ ਭਾਵੇਂ ਹੋ ਜਾਂਦਾ ਰੱਬ ਉਹ ਲੋ ਬਾਬੇ ਟਾਲੇ ਸਾਹਿਬ ਗਈ ਆ ਮਾਵਾਂ ਤੇ ਟਾਲੇ ਸਾਹਿਬ ਗਈ ਆ ਤੇ ਮਾਤਾ ਉਹਨਾਂ ਦੀ ਤਰਨ ਤਾਰਨ ਵੇ ਬਾਬਿਆਂ ਨਾਲ ਗੱਡੀ ਤੇ ਗਈ ਸੀ ਉਹ ਤੇ ਸਾਡੇ ਆਏ ਤੋਂ ਅਸੀਂ ਗਏ ਆ 6-7 ਵਜੇ ਗਏ ਆ ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ ਕੋਣ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ ਪੁਲਿਸ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਉਹ ਦਿਹਾਣੇ ਪੁਲਿਸ ਵਾਏ ਜਾਣਨਗੇ ਵੀ ਦੇਖਣਗੇ ਵੀ ਕੀ ਇਹ ਕਿਉਂ ਗਲਤ ਕੰਮ ਇੱਥੇ ਕਿਉਂ ਹੋਇਆ ਵਾ ਤੇ ਬਾਕੀ ਇਹ ਕਾਰਵਾਈਆਂ ਦੇ ਤੇ ਬਿਲਕੁਲ ਰੋਲ ਨਹੀਂ ਲੈਣਾਗਾ ਇਹਦੇ ਬੀਬੀ ਵਿਚਾਰੀ ਆ ਬਵੇ ਬਜ਼ੁਰਗਾਂ ਦੇ ਸਾਹਮਣੇ ਇੱਕ ਅੰਦਰ ਇਟਸ 2133 ਇਹ ਬੰਦੇ ਇੱਥੇ ਰਹਿੰਦੇ ਆ ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ ਕੰਮ ਕੋਈ ਆਪੋ ਆਪਣਾ ਪਠਾ ਦਤਾ ਲੈ ਕੇ ਕਹੇ ਦੇ ਘਰ ਵਾਲਾ ਅੱਜ ਕੱਲ ਨਹੀਂ ਜਾਂਦਾ ਪਿੰਡਾਂ ਚ ਅੱਗੇ ਜਨਾਨੀਆਂ ਚਾਰ ਬਹਿ ਜਾਂਦੀ ਸਰ ਆ ਜਿਹੜਾ ਅੱਜ ਬਲਾਸਟ ਹੋਇਆ ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਨੇ ਚੱਕਮੀ ਹੋਏ ਇਹ ਇੱਥੇ ਨੰਗਲ ਗੁਰੂ ਤੋਂ ਕੁਲਦੀਪਪੁਰ ਵਾਈਫ ਆਫ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਕੱਲੀ ਰਹਿੰਦੀ ਸੀ ਜਿਆਦਾ ਜੋ ਗੋਂਡ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਜੀ ਦੇ ਪੇਕੇ ਆ ਤੇ ਉੱਥੇ ਹੀ ਰਹਿੰਦੇ ਤੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ ਅੱਜ ਤੋਂ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ ਉਹਦਾ ਕਹਿਣ ਤੋਂ ਵੀ ਇਹਨਾਂ ਦੇ ਨਾਲ ਘੱਟ ਸੀ ਇਹਨਾਂ ਨੇ ਅਕੰਧ ਕੀਤੀ ਆ ਸੈਂਟਰ 'ਚ ਉਹਦਾ ਵੱਖਰਾ ਕਰ ਦਿੱਤਾ ਸੀ ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਆ ਤੇ ਉਹਦੇ ਬਾਰੇ ਜੋ ਇਹਨਾਂ ਇਹ ਵੀ ਦੱਸ ਰਹੇ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ ਪਿੰਡ ਦੇ ਮੈਂਬਰ ਸਾਹਿਬ ਸਾਬਕਾ ਸਰਪੰਚਾ ਬੀਬੀ ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ ਉਹ ਕੋਈ ਉਹਨੂੰ ਪੋਟਾਸ਼ ਨੂੰ ਅੱਗ ਲੱਗ ਗਈ ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਨਾਲ ਕਿੰਨੇ ਲੋਕ ਇੰਜਰਡ ਸੱਤ ਟੋਟਲ ਦੱਸਦੇ ਆ ਇੱਕ ਲੇਡੀ ਆ ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ ਤੇ ਬਾਕੀ ਪੰਜ ਉਹਨਾਂ ਦੇ ਰਿਸ਼ਤੇਦਾਰ ਆ ਪਿੰਡਰ ਪਿੰਡ ਦੇ ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ ਕੁਲਦੀਪ ਕੌਰ ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ ਮਾਲਕ ਉਹ ਇੱਥੇ ਰਹਿੰਦੇ ਪਿਆ ਸੀ ਨਹੀਂ ਜੋ ਇਹਨਾਂ ਦਾ ਹੁਣ ਗੋਂਡ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੰਦ ਦੀ ਡੈਥ ਹੋ ਗਈ ਪਹਿਲਾਂ 12-13 ਸਾਲ ਝੰਡੇ ਵਾਲੇ ਰਹੀ ਆ ਕਿੰਨੇ ਕਿ ਦਿਨ ਹੋ ਗਏ ਸਾਲ ਕੰਮ ਚੱਲਦੇ ਇਹ 2 ਮਹੀਨਾ ਹੋਇਆ 2 ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਜਿਹੜੇ ਪਿੰਡ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਪਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਗਈ ਸੀ ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ ਪਤਾ ਕਰਾਂਗੇ ਬਿਆਨ ਲੈਣੇ ਜਾ ਕੇ ਉਧਰ ਤੋਂ ਗੱਲ ਕਲੀਅਰ ਹੋ ਗਈ ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ ਅਗਰ ਜੇ ਇਦਾਂ ਦੀ ਕੋਈ ਗੱਲ ਨੋਟਿਸ ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ ਮੁਲਾਜ਼ਮ ਉਹ ਜਿਹੜਾ ਬੰਦਾ ਉਹ ਜੰਡੇਆਲੇ ਦਾ ਦੱਸ ਰਹੇ ਆ ਜਿਹੜੇ ਬੰਦੇ ਨੇ ਗੱਲਬਾਤ ਕਰਾਈ ਹੈ ਮੁਲਾਜ਼ਮ ਨਹੀਂ ਉਹ ਕੋਈ ਜੂਸ ਦੀ ਰੇੜੀ ਲਵਾਉਂਦਾ ਨੇ ਦੱਸਿਆ ਜਾ ਰਿਹਾ ਕਿ ਜੇਲੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਮਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਨੜ ਇਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ ਸੱਤ ਦੇ ਇੰਟਰਪਿੰਡ ਦੇ ਨੇ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੇ ਸੱਤ ਬੰਦੇ ਇੰਜਰਡ ਹੋਏ ਆ ਇਹ ਦੇਖ ਲੈਣੇ ਜਾ ਕੇ ਵੀ ਜੇ ਕੋਈ ਮਲਾਜ਼ਮ ਹੋਊਗਾ ਤਾਂ ਉੱਤੇ ਵੀ ਬਣਦੀ ਕਾਰਵਾਈ ਹੋਊਗੀ ਠੀਕ ਹੈ ਓਕੇ